ਹਾਂਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸੰਬੰਧਿਤ ਹੋਰ ਪ੍ਰਸ਼ਨ। ਹਾਂਜੀ, ਪ੍ਰਸ਼ਨ ਨੰਬਰ ਪੱਚੀ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਬਾਰੇ ਦੱਸੋ। ਉੱਤਰ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪੰਦਰਾਂ ਰਾਗਾਂ ਵਿੱਚ ਬਾਣੀ ਰਚੀ, ਜਿਸ ਵਿੱਚ ਉਨਾਹਠ ਸ਼ਬਦ ਅਤੇ ਸਤਵੰਜਾ ਸ਼ਲੋਕ ਹਨ। ਇਹ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਪ੍ਰਸ਼ਨ ਨੰਬਰ ਛੱਬੀ, ਗੁਰੂ ਜੀ ਨੇ ਬਾਣੀ ਰਾਹੀਂ ਕੀ ਉਪਦੇਸ਼ ਦਿੱਤਾ? ਉੱਤਰ, ਗੁਰੂ ਜੀ ਨੇ ਬਾਣੀ ਰਾਹੀਂ ਉਪਦੇਸ਼ ਦਿੱਤਾ ਕਿ ਸੰਸਾਰਕ ਚੱਕਰ, ਮੋਹ ਅਤੇ ਵਿਕਾਰ ਅਸਥਾਈ ਹਨ। ਸੱਚਾ ਸੁੱਖ ਸਿਰਫ ਨਾਮ ਸਿਮਰਨ ਵਿੱਚ ਹੈ। ਪ੍ਰਸ਼ਨ ਨੰਬਰ ਸਤਾਈ, ਕਿਹੜੇ ਬਾਦਸ਼ਾਹ ਨੇ ਆਪਣੇ ਪਿਤਾ ਨੂੰ ਕੈਦ ਕਰਕੇ ਅਤੇ ਭਰਾਵਾਂ ਨੂੰ ਮਾਰ ਕੇ ਸਿੰਘਾਸਣ ਹਾਸਲ ਕੀਤਾ? ਉੱਤਰ, ਬਾਦਸ਼ਾਹ ਔਰੰਗਜ਼ੇਬ। ਪ੍ਰਸ਼ਨ ਅਠਾਈ, ਬਾਦਸ਼ਾਹ ਔਰੰਗਜ਼ੇਬ ਦੀ ਕੀ ਸੋਚ ਸੀ? ਉੱਤਰ, ਇੱਕ ਰਾਜ ਇੱਕ ਧਰਮ। ਪ੍ਰਸ਼ਨ ਨੰਬਰ ਉਨੱਤੀ, ਗੁਰੂ ਜੀ ਨੇ ਦੂਸਰੀ ਪ੍ਰਚਾਰ ਯਾਤਰਾ ਕਦੋਂ ਤੇ ਕਿੱਥੇ ਕੀਤੀ? ਉੱਤਰ, ਗੁਰੂ ਜੀ ਨੇ ਦੂਸਰੀ ਪ੍ਰਚਾਰ ਯਾਤਰਾ ਸੋਲਾਂ ਸੌ ਤਿਹੱਤਰ ਈਸਵੀ ਵਿੱਚ ਮਾਲਵੇ ਇਲਾਕੇ ਵਿੱਚ ਕੀਤੀ। ਪ੍ਰਸ਼ਨ ਤੀਹ, ਸਭ ਤੋਂ ਵੱਡਾ ਵਿਰੋਧ ਮੁਗਲ ਸਾਮਰਾਜ ਵੱਲ ਕਿਹਨਾਂ ਵੱਲੋਂ ਹੋਇਆ? ਉੱਤਰ, ਸਭ ਤੋਂ ਵੱਡਾ ਵਿਰੋਧ ਸਿੱਖਾਂ ਵੱਲੋਂ ਹੋਇਆ। ਪ੍ਰਸ਼ਨ ਇਕੱਤੀ, ਇਤਿਹਾਸ ਕਿਸ ਗੱਲ ਦਾ ਗਵਾਹ ਹੈ? ਉੱਤਰ, ਜਦੋਂ ਲੋਕ ਇਕੱਠੇ ਹੋ ਕੇ ਸੱਚ ਦੇ ਰਾਹ 'ਤੇ ਖੜ੍ਹਦੇ ਹਨ ਤਾਂ ਸਭ ਤੋਂ ਵੱਡੀ ਬਾਦਸ਼ਾਹੀ ਵੀ ਡਿੱਗ ਜਾਂਦੀ ਹੈ। ਪ੍ਰਸ਼ਨ ਬੱਤੀ, ਸਭ ਤੋਂ ਪਹਿਲਾਂ ਕਿਸ ਨੂੰ ਹੁਕਮ ਹੋਇਆ ਕਿ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਓ? ਉੱਤਰ, ਕਸ਼ਮੀਰ ਦੇ ਸੂਬੇਦਾਰ ਗਵਰਨਰ ਇਫਤਿਆਰ ਖਾਨ। ਕਿਉਂ ਹੁਕਮ ਕੀਤਾ ਗਿਆ? ਕਸ਼ਮੀਰੀ ਪੰਡਤ ਹੀ ਸਰਵ ਉੱਚ ਕੋਟੀ ਦੇ ਹਿੰਦੂ ਮੰਨੇ ਜਾਂਦੇ ਸਨ। ਪ੍ਰਸ਼ਨ ਚੌਂਤੀ, ਪੰਡਤਾਂ ਨੇ ਕਿੰਨਾ ਸਮਾਂ ਸੋਚਣ ਲਈ ਮੰਗਿਆ? ਉੱਤਰ, ਛੇ ਮਹੀਨੇ। ਪ੍ਰਸ਼ਨ ਪੈਂਤੀ, ਉਹਨਾਂ ਨੇ ਕੀ ਸੋਚਿਆ? ਉੱਤਰ, ਕਿ ਸਾਡਾ ਰਾਖਾ ਕੌਣ ਹੋ ਸਕਦਾ ਹੈ। ਪ੍ਰਸ਼ਨ ਛੱਤੀ, ਫਿਰ ਕੀ ਆਵਾਜ਼ ਆਈ? ਉੱਤਰ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਬਾਰੇ ਆਵਾਜ਼ ਆਈ ਵੀ ਆਪਾਂ ਨੂੰ ਉਹੀ ਆਪਣਾ ਧਰਮ ਬਚਾ ਸਕਦੇ ਹਨ।
ਪ੍ਰਸ਼ਨ ਸੈਂਤੀ, ਕਸ਼ਮੀਰੀ ਪੰਡਤ ਕਿੱਧਰ ਆਏ? ਉੱਤਰ, ਸ੍ਰੀ ਅਨੰਦਪੁਰ ਸਾਹਿਬ। ਪ੍ਰਸ਼ਨ ਅਠੱਤੀ, ਕਸ਼ਮੀਰੀ ਪੰਡਤਾਂ ਦੇ ਆਗੂ ਕੌਣ ਸਨ? ਉੱਤਰ, ਪੰਡਤ ਕਿਰਪਾ ਰਾਮ ਜੀ ਦੱਤ ਬ੍ਰਾਹਮਣ। ਪ੍ਰਸ਼ਨ ਉਨਤਾਲੀ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕੀ ਕਿਹਾ ਜਦੋਂ ਪੰਡਤ ਉੱਥੇ ਪਹੁੰਚੇ? ਕਿ ਇੱਕ ਮਹਾਂਪੁਰਸ਼ ਦੇ ਸਿਰ ਦੀ ਲੋੜ ਹੈ। ਪ੍ਰਸ਼ਨ ਚਾਲੀ, ਬਾਲ ਗੋਬਿੰਦ ਰਾਏ ਜੀ ਨੇ ਕੀ ਕਿਹਾ? ਉੱਤਰ, ਸ੍ਰੀ ਗੁਰੂ ਤੇਗ ਬਹਾਦਰ ਜੀ ਜਾਣੀ ਆਪਣੇ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਹੋਰ ਕੌਣ ਹੋ ਸਕਦਾ ਹੈ? ਪ੍ਰਸ਼ਨ ਇਕਤਾਲੀ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਨੂੰ ਕੀ ਕਿਹਾ? ਉੱਤਰ, ਜਾਓ ਬਾਦਸ਼ਾਹ ਨੂੰ ਦੱਸ ਦਿਓ ਕਿ ਜੇ ਗੁਰੂ ਤੇਗ ਬਹਾਦਰ ਜੀ ਮੁਸਲਮਾਨ ਬਣ ਜਾਣ ਤਾਂ ਸਾਰੇ ਕਸ਼ਮੀਰੀ ਪੰਡਤ ਵੀ ਮੁਸਲਮਾਨ ਬਣ ਜਾਣਗੇ। ਪ੍ਰਸ਼ਨ ਬਿਆਲੀ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕੀ ਅਸੂਲ ਸਪਸ਼ਟ ਕੀਤਾ? ਉੱਤਰ, ਭੈ ਕਾਹੂ ਕੋ ਦੇਤ ਨਾ, ਨਾ ਭੈ ਮਾਨਤ ਆਨ। ਇਹਦਾ ਮਤਲਬ ਇਹ ਹੈਗਾ ਕਿ ਨਾ ਕਿਸੇ ਨੂੰ ਡਰਾਓ, ਨਾ ਕਿਸੇ ਤੋਂ ਡਰੋ। ਇਸ ਘਟਨਾ ਤੋਂ ਦੋ ਮਹੀਨੇ ਬਾਅਦ ਗੁਰੂ ਜੀ ਨੇ ਸ੍ਰੀ ਗੋਬਿੰਦ ਰਾਏ ਜੀ ਦੀ ਗੁਰਿਆਈ ਦੀ ਰਸਮ ਪੂਰੀ ਕੀਤੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖੀ ਅਧਿਕਾਰਾਂ ਦੀ ਹੋਂਦ ਖਾਤਰ ਆਪਣੀ ਸ਼ਹਾਦਤ ਦੇਣ ਦਾ ਵੱਡਾ ਫੈਸਲਾ ਕੀਤਾ।